Punjab ਸਰਕਾਰ ਵੱਲੋਂ ਚਲਾਈ ਜਾ ਰਹੀ Yudh Nashe Virudh Muhim ਤਹਿਤ ਲਾਲੜੂ ਪੁਲਿਸ ਵੱਲੋਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਪੰਜ ਕਿਲੋ ਦੇ ਕਰੀਬ ਅਫੀਮ ਬਰਾਮਦ ਕੀਤੀ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਸੌਰਵ ਜਿੰਦਲ।
ਜਿਵੇਂ ਕਿ ਤੁਹਾਨੂੰ ਪਤਾ, Mohali Police ਲਗਾਤਾਰ ਅ, ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਵਿੱਚ ਜਿਹੜੀ ਵਧੀਆ ਕਾਰਜਕਾਰੀ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ Mohali Police ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ, ਜਦੋਂ ਵੀਹ ਅੱਠ ਨੂੰ ਵੀਹ ਅਗਸਤ ਨੂੰ ਸਾਡੀ ਅ, ਥਾਣਾ ਲਾਲੜੂ ਦੀ ਟੀਮ ਵੱਲੋਂ ਇੰਸਪੈਕਟਰ ਅ, ਰਣਬੀਰ ਸਿੰਘ, ਸਾਡੇ ਡੀਐਸਪੀ ਡੇਰਾਬੱਸੀ ਸ਼੍ਰੀ ਵਿਕਰਮ ਬਰਾੜ, ਉਹਨਾਂ ਦੀ ਲੀਡਰਸ਼ਿਪ ਅੰਡਰ ਅ, ਲਾਲੜੂ ਪੁਲਿਸ ਨੇ ਦੋ ਜਿਹੜੇ ਨਸ਼ਾ ਤਸਕਰਾਂ ਨੂੰ ਫੜਿਆ। ਇਹਦੇ ਵਿੱਚ ਅਸੀਂ ਵੀਹ ਅੱਠ ਨੂੰ ਸਾਡੀ ਟੀਮ ਨੇ ਜਦੋਂ ਅ, ਲਾਲੜੂ ਤੋਂ ਅੰਬਾਲਾ ਹਾਈਵੇ ਤੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਉੱਥੇ ਦੋ ਵਿਅਕਤੀ ਜਿਹੜੇ ਇੱਕ ਸੰਤੋਸ਼ ਕੁਮਾਰ ਗੁਪਤਾ ਤੇ ਦੂਸਰਾ ਰੌਕੀ ਸਿੰਘ, ਇਹਨਾਂ ਦੋਨਾਂ ਨੂੰ ਪੰਜ ਕਿਲੋ ਅਫੀਮ ਨਾਲ ਅ, ਜਿਹੜਾ ਕਾਬੂ ਕੀਤਾ ਹੈ। ਇਹਨਾਂ ਦੋਨਾਂ ਤੇ ਨੂੰ ਦੇ ਖਿਲਾਫ ਇੱਕ ਸੌ ਇਕੱਤੀ ਨੰਬਰ ਮੁਕੱਦਮਾ ਥਾਣਾ ਲਾਲੜੂ ਵਿਖੇ ਦਰਜ ਕਰ ਲਿਆ ਅਸੀਂ ਤੇ ਬਾਕੀ ਅੱਗੇ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਮੁੱਢਲੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ, ਜਿਹੜਾ ਸੰਤੋਸ਼ ਕੁਮਾਰ ਸਿੰਘ ਤੇ ਰੌਕੀ ਸਿੰਘ ਹੈ, ਇਹ ਦੋਨੋਂ ਹੀ ਅ, ਝਾਰਖੰਡ ਦੇ ਜ਼ਿਲ੍ਹਾ ਰਾਂਚੀ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੋਨਾਂ ਦੇ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਜਿਹੜਾ ਸੰਤੋਸ਼ ਕੁਮਾਰ ਸਿੰਘ ਹੈ, ਇਹਦੇ ਪੰਜ ਮੁਕੱਦਮੇ ਦਰਜ ਹੈ ਤੇ ਦੂਸਰਾ ਜਿਹੜਾ ਰੌਕੀ ਹੈ, ਉਹ ਤੇ ਇੱਕ ਮੁਕੱਦਮਾ ਦਰਜ ਹੈ ਤੇ ਇੱਥੇ ਇਹ ਚੰਡੀਗੜ੍ਹ ਤੇ ਮੋਹਾਲੀ ਦੇ ਏਰੀਏ ਦੇ ਵਿੱਚ ਆ ਕੇ ਅਫੀਮ ਸਪਲਾਈ ਕਰਨ ਦਾ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੂੰ ਕਾਬੂ ਕਰ ਲਿਆ ਸੀ। ਇਹਨਾਂ ਨੂੰ ਅਸੀਂ ਇੱਕੀ ਤਰੀਕ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਅੱਗੇ ਦੀ ਤਫਤੀਸ਼ ਅਸੀਂ ਅਮਲ 'ਚ ਲਿਆਂਦੀ ਜਾ ਰਹੀ।
ਸਰ, ਅੱਗੇ ਪਤਾ ਲੱਗਿਆ ਇਹਨਾਂ ਨੇ ਕਿਹਨੂੰ ਦੇਣੀ ਸੀ ਤੇ ਉਹਨਾਂ ਨੈਟਵਰਕ ਕੀ ਹੈ?
ਦੇਖੋ, ਇਹ ਹੁਣ ਸਾਡੇ ਕੋਲ ਰਿਮਾਂਡ ਤੇ ਨੇ, ਅਸੀਂ ਕੱਲ੍ਹ ਤੱਕ ਸਾਡੇ ਕੋਲ ਰਿਮਾਂਡ ਤੇ ਹੈਗੇ ਨੇ। ਅਸੀਂ ਇਹਨਾਂ ਨੂੰ ਇੰਟਰੋਗੇਟ ਕਰ ਰਹੇ ਹਾਂ, ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਬੰਦੇ ਦਾ ਅੱਗੇ ਰੋਲ ਹੋਇਆ ਫੋਰਵਰਡ ਤੇ ਬੈਕਵਰਡ ਲਿੰਕੇਜ, ਉਹਨਾਂ ਦੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਝਾਰਖੰਡ ਤੋਂ ਕਿਸ ਤਰ੍ਹਾਂ ਲਿਆਂਦੇ ਸੀ ਜੀ?
ਇਹ ਝਾਰਖੰਡ ਤੋਂ ਜੋ ਸਾਨੂੰ ਪਤਾ ਲੱਗਿਆ, ਇਹਨਾਂ ਨੇ ਬੈਗ ਦੇ ਵਿੱਚ ਪਾ ਕੇ, ਤਾਂ ਕਿ ਪਤਾ ਨਾ ਲੱਗੇ, ਆਮ ਪਬਲਿਕ ਟਰਾਂਸਪੋਰਟ ਦੇ ਥਰੂ, ਬੱਸਾਂ ਦੇ ਥਰੂ ਆ ਰਹੇ ਸੀਗੇ ਤੇ ਇੱਥੇ ਜਦੋਂ ਅਸੀਂ ਕਾਬੂ ਕੀਤਾ, ਉਸ ਟਾਈਮ ਪੈਦਲ ਤੁਰੇ ਆ ਰਹੇ ਸੀ।
ਜਿਹੜੇ ਮੁਕੱਦਮੇ ਦਰਜ ਹੈ ਸੰਤੋਸ਼ ਕੁਮਾਰ ਤੇ, ਇਹ ਮੋਹਾਲੀ ਦੇ ਵਿੱਚ ਹੈ ਜਾਂ ਕਿਤੇ ਬਾਹਰ ਨੇ ਜੀ?
ਇਹ ਸਾਰੇ ਜਿੰਨੇ ਤੇ ਪਹਿਲਾਂ ਮੁਕੱਦਮੇ ਜੋ ਹੁਣ ਤੱਕ ਦੇ ਰਿਕਾਰਡ ਤੋਂ ਆਇਆ, ਕੁਝ ਚੋਰੀ ਦੇ ਨੇ, ਇੱਕ ਨਸ਼ੇ ਦਾ ਤੇ ਇੱਕ ਆਰਮਜ਼ ਐਕਟ ਦਾ ਮੁਕੱਦਮਾ ਹੈ, ਸਾਰੇ ਹੀ ਝਾਰਖੰਡ ਦੇ ਵਿੱਚ ਜਿਹੜਾ ਅ, ਰਾਂਚੀ ਜ਼ਿਲ੍ਹੇ ਦੇ ਵਿੱਚ ਦਰਜ ਹੈ।
ਨਾ, ਇੱਥੇ ਕੋਈ ਨਹੀਂ ਹੈ ਜੀ।
ਇੱਥੇ ਕੋਈ ਨਹੀਂ।
ਤੇ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ ਸਰ?
ਇਹ ਦੋਹੇ ਅ, ਜਿਹੜਾ ਸੰਤੋਸ਼ ਕੁਮਾਰ ਗੁਪਤਾ ਹੈ, ਇਹਦੀ ਉਮਰ ਕਰੀਬ ਪੈਂਤੀ ਸਾਲ ਹੈ ਤੇ ਦੂਸਰੇ ਦੀ ਉਮਰ ਪੱਚੀ ਸਾਲ ਹੈ। ਇਹ ਇੱਥੇ ਛੋਟਾ ਮੋਟਾ ਲੇਬਰ ਦਾ ਕੰਮ ਕਰਦੇ ਨੇ ਤੇ ਅਦਰਵਾਈਜ਼ ਕ੍ਰਿਮੀਨਲ ਟੈਂਡੈਂਸੀ ਦੇ ਵਿਅਕਤੀ ਨੇ।